ਮੇਰਾ ਅੰਕੁਸ਼ ਜੀ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ?
ਮਾਮਲਾ ਇੱਦਾਂ ਕਿ ਕੱਲ੍ਹ ਚਾਰ ਵਜੇ ਦੀ ਗੱਲ ਆ, ਰਜੈਂਟੇ ਦੇ ਸਾਹਮਣੇ ਜਿੱਥੇ ਮੋੜ ਟੋਆ ਜਿਹਾ ਆਉਂਦਾ ਵਾ, ਮੈਂ ਗੱਡੀ ਉੱਥੋਂ ਸਲੋਅ ਕੀਤੀ, ਕਰੈਟਾ ਕਾਰ ਸੀ ਮੇਰੇ ਕੋਲ, ਅਤੇ ਉੱਧਰੋਂ ਤਿੰਨ ਮੁੰਡੇ ਸੀਗੇ ਆਏ, ਉਹਨਾਂ ਨੇ ਇੱਕਦਮ ਸ਼ੀਸ਼ੇ ਦੇ ਉੱਤੇ ਠਾਹ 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 ਕਰਕੇ ਹੱਥ ਮਾਰਿਆ। ਮੈਂ ਫੋਨ 'ਤੇ ਸੀ, ਮੈਂ ਘਾਬਰ ਗਿਆ। ਮੇਰੀ ਸਪੀਡ ਚਾਲੀ ਕੁ ਦੀ ਸੀ, ਮੈਂ ਸਲੋਅ ਵੀ ਕੀਤੀ ਸੀ ਕਿਉਂਕਿ ਮੂਹਰੇ ਟੋਆ ਸੀ। ਅਤੇ ਮੈਂ ਕਿਹਾ, ਮੈਂ ਸ਼ੀਸ਼ਾ ਖੋਲ੍ਹਿਆ ਸ਼ੀਸ਼ਾ ਖੋਲ੍ਹਿਆ ਮੈਂ ਕਿਹਾ ਹਾਂ ਵੀ ਦੱਸ ਕੀ ਗੱਲ ਆ। ਉਹ ਗੱਡੀ ਸਲੋਅ ਹੋਣ ਕਰਕੇ ਉਹਨੇ ਇੱਕਦਮ ਮੂਹਰੇ ਲਾ ਤੀ। ਮੇਰੇ ਤੋਂ ਸੀ ਗੱਡੀ ਨਵੀਂ ਅਤੇ ਨੰਬਰ ਨੂੰਬਰ ਆਇਆ ਨਹੀਂ ਸੀ। ਮੈਂ ਕਰੈਟਾ ਸੀ।
ਗੱਡੀ ਕਿਹੜੀ ਸੀ ਆਪਣੇ ਕੋਲ? ਹੂੰ।
ਨੰਬਰ ਨਹੀਂ ਆਇਆ ਸੀ। ਮੈਂ ਪਹਿਲਾਂ ਹਲਕੀ ਜਿਹੀ ਠੋਕੀ, ਮੈਂ ਕਿਹਾ ਜ਼ਿਆਦਾ ਨੁਕਸਾਨ ਵੀ ਨਾ ਗੱਡੀ ਦਾ ਹੋਵੇ, ਜੇ ਜ਼ਿਆਦਾ ਹੀ ਠੋਕ ਦਿੰਦਾ ਪੰਜ ਸੱਤ ਲੱਖ ਰੁਪਇਆ ਲੱਗ ਜਾਣਾ ਸੀ ਪੱਲਿਓਂ।
ਹੂੰ।
ਮੈਂ ਫਿਰ ਉਹ ਜਦ ਨੂੰ ਕੀ ਹੋਇਆ, ਜਿਹੜਾ ਸਭ ਤੋਂ ਮਗਰ ਸੀ ਲੰਬੂ ਜਿਹਾ, ਉਹ ਇੱਕਦਮ ਉਤਰਿਆ। ਉਹਨੇ ਨਾ ਮੈਨੂੰ ਵੀ ਇੱਕਦਮ ਜਦੋਂ ਮੇਰੇ ਵੱਲ ਨੱਠਿਆ, ਮੈਂ ਬੈਕ ਗੇਅਰ ਪਾਉਣ ਦੀ, ਉਹਨੇ ਇੱਕਦਮ ਇੱਥੇ ਹਿੱਟ ਕੀਤਾ।
ਹੂੰ।
ਉਹ ਜਦੋਂ ਇੱਥੇ ਕੀਤਾ ਹਿੱਟ, ਨੱਕ ਦੀ ਨਕਸੀਰ ਫੁੱਟਣ ਲੱਗ ਪਈ। ਨਕਸੀਰ ਫੁੱਟੀ ਅਤੇ ਮੈਨੂੰ ਕਾਲਾ ਕਾਲਾ ਹੋ ਗਿਆ। ਫਿਰ ਮੈਂ ਦੇਖਿਆ ਕਿ ਨਾਲ ਦਾ ਜਿਹੜਾ ਦਰਵਾਜ਼ਾ ਖੁੱਲ੍ਹਾ, ਮੈਨੂੰ ਥੋੜ੍ਹਾ ਥੋੜ੍ਹਾ ਕੁਝ ਇੱਦਾਂ ਇੱਦਾਂ ਹੋਇਆ। ਉਹਨਾਂ ਨੇ ਵੀ ਖੱਬੇ ਪਾਸੇ ਮੂੰਹ 'ਤੇ ਹਿੱਟ ਕੀਤਾ ਦੋ ਤਿੰਨ ਵਾਰ।
ਕਿੰਨੇ ਵਿਅਕਤੀਆਂ ਨੇ ਤੁਹਾਡੇ ਉੱਪਰ ਹਮਲਾ ਕੀਤਾ?
ਤਿੰਨ ਤਾਂ ਮੈਨੂੰ ਪਤਾ ਹੀ ਆ।
ਕੋਈ ਪਹਿਚਾਣ 'ਚ ਹੈ?
ਉਹ ਭਾਅ ਜੀ ਮੈਨੂੰ ਇੱਕਦਮ ਹੋਇਆ ਕੁਛ ਸਮਝ ਨਹੀਂ ਲੱਗੀ ਕੀ ਹੋਇਆ ਕੀ ਨਹੀਂ ਹੋਇਆ। ਮੇਰੀ ਕੋਈ ਰੰਜਿਸ਼ ਵੀ ਨਹੀਂ ਜਾਂ ਕੋਈ ਕੋਈ ਪਤਾ ਨਹੀਂ ਕਾਹਦੀ ਖੁੰਦਕ ਸੀ। ਇੱਕ ਪਿੱਛੇ ਸੀ ਐਕਟਿਵਾ 'ਤੇ, ਉਹ ਵੀ ਸ਼ਾਇਦ ਇਹਨਾਂ ਦੇ ਨਾਲ ਸੀ। ਹੁਣ ਮੈਨੂੰ ਇੱਕਦਮ ਹੋਇਆ, ਉਹ ਜਦੋਂ ਮੂੰਹ 'ਤੇ ਮਾਰਤਾ, ਮੇਰੀ ਅੱਖਾਂ ਮੂਹਰੇ ਕਾਲਾ ਹੀ ਪੈ ਗਿਆ ਇੱਕ ਤਰ੍ਹਾਂ ਦਾ।
ਕੋਈ ਆਪਣਾ ਨੁਕਸਾਨ ਵਗੈਰਾ ਤਾਂ ਨਹੀਂ ਹੋਇਆ?
ਨੁਕਸਾਨ ਇੱਦਾਂ ਕਿ ਜਦੋਂ ਤੱਕ ਮੇਰੇ ਭਰਾਵਾਂ ਨੇ ਆ ਕੇ ਮੈਨੂੰ ਚੱਕਿਆ ਅਤੇ ਹੋਸਪਿਟਲ ਲੈ ਕੇ ਆਏ, ਅਤੇ ਫਿਰ ਜਦੋਂ ਘਰਦਿਆਂ ਨੇ ਆ ਕੇ ਦੇਖਿਆ, ਇੱਕ ਚਾਂਦੀ ਦਾ ਕੜਾ ਸੀ ਪੰਜ ਸੱਤ ਹਜ਼ਾਰ ਦਾ ਹੋਣਾ, ਅਤੇ ਇੱਕ ਸੋਨੇ ਦੀ ਚੇਨ ਸੀ, ਪਤਾ ਨਹੀਂ ਡੇਢ ਤੋਂ ਦੋ ਤੋਲੇ ਦੀ ਜਿੰਨੇ ਦੀ ਸੀ, ਉਹ ਹੈ ਨਹੀਂ ਸੀਗੀ। ਪਰਸ ਮੈਂ ਰੱਖਦਾ ਨਹੀਂ ਗਾ, ਫੋਨ ਮੇਰਾ ਗੱਡੀ 'ਚ ਹੀ ਥੱਲੇ ਡਿੱਗਿਆ ਸੀ।
ਗੱਡੀ ਦੀ ਤਾਂ ਨਹੀਂ ਤੋੜ ਭੰਨ ਹੋਈ?
ਗੱਡੀ ਕੀਤੀ ਉਹਨਾਂ ਨੇ ਕੀਤੀ ਤੋੜ ਭੰਨ, ਮੈਨ ਮੈਂ ਦੇਖੀ ਨਹੀਂ ਗੱਡੀ।
ਕੋਈ ਕੈਮਰਿਆਂ ਕੂਮਰਿਆਂ 'ਚ ਆਏ ਬੰਦੇ?
ਮੈਨੂੰ ਪਤਾ ਹੀ ਕੁਛ ਨਹੀਂ ਭਾਅ ਜੀ, ਮੈਂ ਤਾਂ ਅੱਜ ਵੀ ਤੁਸੀਂ ਆਏ ਅਤੇ ਥੋੜ੍ਹਾ ਹੋਸ਼ ਵਿੱਚ ਆਇਆ, ਨਹੀਂ ਤਾਂ ਮੈਨੂੰ ਆਈ ਸੀ ਯੂ ਵਿੱਚ ਐਡਮਿਟ ਆ ਮੈਂ ਕੱਲ੍ਹ ਦਾ।
ਹੂੰ। ਅਤੇ ਕਿਹੜੇ ਹੋਸਪਿਟਲ 'ਚ ਦਾਖਲ ਹੋ ਤੁਸੀਂ?
ਪਤਾ ਨਹੀਂ ਇਹਦਾ ਜਵਾਹਰ ਆ ਨਾ ਕੀ ਆ।
ਝਾਵਰ ਵਾਲਿਆਂ ਦੇ?
ਝਾਵਰ ਜਿਹੜਾ ਹੈਗਾ ਗੋਲ ਚੌਂਕ ਕੋਲ ਆ।
ਹੂੰ। ਅਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਪਤਾ ਫੈਮਿਲੀ ਨੇ ਕਰ ਰਹੇ ਆ, ਮੈਨੂੰ ਮੈਨੂੰ ਤਾਂ ਹੋਸ਼ ਹੀ ਹੈ ਨਹੀਂ ਦੋ ਦਿਨਾਂ ਦੀ।
ਮੌਕੇ 'ਤੇ ਕੋਈ ਪੁਲਿਸ ਵਗੈਰਾ ਆਇਆ ਕੋਈ?
ਉਹ ਭਾਅ ਜੀ ਮੈਨੂੰ ਤਾਂ ਮੈਨੂੰ ਤਾਂ ਬੇਹੋਸ਼ੀ ਦੀ ਹਾਲਾਤ 'ਚ ਚੱਕ ਕੇ ਲੈ ਕੇ ਆਏ ਯਾਰ, ਮੈਨੂੰ ਪਤਾ ਹੀ ਕੁਛ ਨਹੀਂ ਲੱਗਾ।